ਕਰਪੂਥਲਾ ਪੁਲਿਸ ਨੇ ਪੰਜਾਬ ਦੇ ਵਕਵਕ ਰਾਜੰਦ ਵਿੱਚ ਲੁੱਟਾ ਖੋਹਾਂ ਦੇ ਚੋਰੀਆਂ ਕਰਨ ਵਾਲੇ ਗਰੁੱਪ ਦੇ ਦੋ ਮੈਂਬਰਾਂ ਨੂੰ ਸੋਨੇ ਦੇ ਮੰਗਲ ਸੂਤਰ, ਤਿੰਨ ਸੋਨੇ ਦੀਆਂ ਚੈਨੀਆਂ ਤੇ ਇੱਕ ਮੋਟਰਸਾਈਕਲ ਸਮੇਤ ਗ੍ਰਿਫਤਾਰ ਕਰਨ ਜੋਸਫ ﺍﻟ्ता ਹਾਸਲ ਕੀਤੀ ਹੈ ਇਸ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਐਸਐਸਪੀ ਕਰਪੂਥਲਾ ਗੌਰਵਪੁਰ ਨੇ ਦੱਸਿਆ ਕਿ ਏਰੋਪੀਆਂ ਦੀ ਪਹਿਚਾਨ ਰਾਜਪੀਰ ਤੇ ਸੱਤਪਾਲ ਵਜੋਂ ਹੋਈ ਹੈ ਇਹਨਾਂ ਦੋਸ਼ੀਆਂ ਖਿਲਾਫ ਪੰਜਾਬ ਸਮੇਤ ਹਿਮਾਚਲ ਪ੍ਰਦੇਸ਼ ਅਤੇ ਉੱਤਰ ਪ੍ਰਦੇਸ਼ ਆਂਧਰਾ ਪ੍ਰਦੇਸ਼ ਸੂਬਿਆਂ ਦੇ ਵੱਖ-ਵੱਖ ਥਾਣਿਆਂ ਵਿੱਚ ਦੂ ਦਰਜਨ ਦੇ ਕਰੀਬ ਮਾਮਲੇ ਦਰਜ ਨੇ ਅਤੇ ਇਹਨਾਂ ਦੋਸ਼ੀਆਂ ਨੇ ਬੀਤੇ ਦਿਨੀ ਫਗਵਾੜਾ ਤੇ ਚਾਹਲ ਨਗਰ ਵਿਖੇ ਵੀ ਘਰ ਦੇ ਬਾਹਰੋਂ ਮੰਗਲ ਸੂਤਰ ਲਾ ਕੇ ਫਰਾਰ ਹੋਈ ਸੰ ਜਿਸ ਤਈ ਅਣਪਛਾਤੇ ਵਿਅਕਤੀਆਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ ਇਸ ਮਾਮਲੇ ਨੂੰ ਟਰੇਸ ਕਰਨ ਲਈ ਪੁਲਿਸ ਦੀਆਂ ਟੀਮਾਂ ਲਗੀਆਂ ਹੋਈਆਂ ਸਨ ਅਤੇ ਉਹਨਾਂ ਨੇ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਕਾਬੂ ਕੀਤਾ ਜਿਨ੍ਹਾਂ ਕੋਲੋਂ ਪੁੱਛਗਿੱਛ ਦੌਰਾਨ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਚੁਟਾਈ ਜਾ ਰਹੀ ਹੈ ਮਾਨਯੋਗ ਸੀਐਮ ਪੰਜਾਬ ਸ਼੍ਰੀ ਭਗਵੰਤ ਸਿੰਘ ਮਾਨ ਤੇ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਅਦਸਰ ਤੇ ਦishan deshhet ਪੰਜਾਬ ਪੁਲਿਸ ਵੱਲੋਂ ਯੁਰਮ ਦੇ ਖਿਲਾਫ ਇੱਕ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਜਿਹਦੀ ਲੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਅੱਜ ਇੱਕ ਜਿਹੜੀ ਵੱਡੀ ਸਫਲਤਾ ਮਿਲੀ ਹੈ ਜਿਹਦੇ ਵਿੱਚ ਇੱਕ ਇੰਟਰ ਸਟੇਟ ਸਨੇਚਰਸ ਦਾ ਗੈਂਗ ਜਿਹੜਾ ਕਿ ਫੜਿਆ ਗਿਆ ਹੈ ਕੁਝ ਦਿਨ ਪਹਿਲਾਂ 29 ਨਵੰਬਰ ਨੂੰ ਇੱਕ ਚਾਹਲਗਰ ਫਗਵਾੜੇ ਦੇ ਵਿੱਚ ਇੱਕ ਬਹੁਤ ਹੀ ਸੈਂਸੇਸ਼ਨਲ ਸਨੇਚਿੰਗ ਹੋਈ ਸੀ ਜਿਹਦੇ ਵਿੱਚ ਇੱਕ ਲੇਡੀ ਦਾ ਮੰਗਲ ਸੂਤਰ ਨੂੰ ਸਨੇਚ ਕਰ ਲਿਆ ਸੀਗਾ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਜਿਹੜਾ ਮੁਕਦਮਾ ਇਹਦੇ ਚ ਦਰਜ ਕੀਤਾ ਗਿਆ ਸੀਗਾ ਅਤੇ ਮੁਕਦਮੇ ਦੀ ਤਫਤੀਸ਼ ਨੂੰ ਅੱਗੇ ਵਧਾਉਣ ਲਈ ਵੱਖ-ਵੱਖ ਜਿਹੜੀ ਸੀਆਈਏ ਦੀ ਟੀਮਸ ਤੇ ਹੋਰ ਟੀਮਾਂ ਜਿਹੜੀ ਡਿਪਿਊਟ ਕੀਤੀ ਗਈ ਸੀਗੀਆਂ ਇਨਵੈਸਟੀਗੇਸ਼ਨ ਕਰਦੇ ਹੋਏ ਸੀਸੀਟੀਵੀ ਫੁਟੇਜ ਟਰੈਕ ਕਰਦੇ ਤੇ ਹੋਰ ਇੰਟੈਲੀਜੈਂਸ ਤੇ ਮੱਧੇ ਨਜ਼ਰ ਲੱਗਦੇ ਹੋਏ ਆਪਾਂ ਜਿਹੜੇ ਕਪੂਰਥਲਾ ਪੁਲਿਸ ਨੇ ਦੋ ਦੋਸ਼ੀ ਜਿਹੜੇ ਅਰੈਸਟ ਕੀਤੇ ਹਨ ਜਿਹਦੇ ਵਿੱਚ ਇੱਕ ਦੋਸ਼ੀ ਦਾ ਨਾਮ ਹੈਗਾ ਰਾਜਵੀਰ ਪੁੱਤਰ ਓਮ ਸਿੰਘ ਵਾਸੀ ਅਲੀ ਨਗਰ थाना ਜਿੰਚਾਨੀ थाना जिला ਸ਼ਾਮਲੀ ਯੂਪੀ ਅਤੇ ਦੂਜਾ ਮੰਗਲ ਪੁੱਤਰ ਸਤਪਾਲ ਅਨੀ ਨਗਰ ਦੇ ਰਹਿਣ ਵਾਲੇ ਹੈ ठाणा ਸ਼ਾਮਲੀ ਦੇ ਮੁੱਢਲੀ ਪੁਸ਼ਕਿਸ਼ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਤੇ ਪਹਿਲਾਂ ਵੀ ਕਾਫੀ ਸੰਗੀਨ ਜਿਹੜੇ ਮੁਕਦਮੇ ਦਰਜ ਹਨ ਮੰਗਲ ਦੇ ਉੱਤੇ 26 ਪਰਚੇ ਆਲਰੇਡੀ ਹੀ ਵਕਫ ਐਕਟ ਸਟੇਟ ਸੇਬਿਚ ਦਰਜ ਹਨ ਅਤੇ ਰਾਜਵੀਰ ਦੇ ਉੱਤੇ ਤਿੰਨ ਮੁਕਦਮੇ ਜਿਹੜੇ ਵੱਖ-ਵੱਖ ਸਟੇਟਸ ਦੇ ਜਿਹੜੇ ਦਰਜ ਹਨ ਕੁੱਲ ਮਿਲਾ ਕੇ ਇਹਨਾਂ ਤੇ ਜਿਹੜੇ 26 ਮੁਕਦਮੇ ਆਊਟ ਆਫ ਸਟੇਟ ਦੇ ਹਨ ਅੱਛੇ 10 ਮੁਕਦਮੇ ਜਿਹੜੇ ਇਸ ਆਪਣੇ ਪੰਜਾਬ ਦੇ ਵਿੱਚ ਹੀ ਦਰਜ ਹਨ ਆ ਇਸ ਇਹ ਦੋਵਾਂ ਦੋਸ਼ੀਆਂ ਦੀ ਅਰੈਸਟ ਦੇ ਨਾਲ ਆ ਕਾਫੀ ਜ਼ਿਆਦਾ ਮੁਕਦਮੇ ਸਾਡੇ ਟ੍ਰੇਸ ਹੋ ਗਏ ਹਨ ਜਿੱਦਾਂ ਕਿ 13 ਅਕਤੂਬਰ ਨੂੰ ਇਸ ਸਾਲ ਦੇ ਵਿੱਚ ਹੀ ਹਰਗੋਬਿੰਦ ਨਗਰ ਫਗਵਾੜੇ ਦੇ ਵਿੱਚ ਇੱਕ 골ਡ ਚੈਨ ਇਸ ਇਹਨਾਂ ਨੇ ਸਨੈਚ ਕੀਤੀ ਸੀ 7 ਨਵੰਬਰ 2024 ਦੇ ਵਿੱਚ ਹੀ ਹੁਸ਼ਿਆਰਪੁਰ ਰੋਡ ਫਗਵਾੜੇ ਦੇ ਵਿੱਚ ਵੀ ਇਹਨਾਂ ਨੇ ਇੱਕ ਲੇਡੀ ਤੋਂ 골ਡ ਚੇਨ ਸਨੈਚ ਕੀਤੀ ਸੀ 26 ਨਵੰਬਰ 2024 ਵਿੱਚ ਅਰਬਨ اسٹیਟ ਵਿੱਚੋਂ ਫਗਵਾੜੇ ਵਿੱਚੋਂ ਇੱਕ 골ਡ ਚੇਨ ਇੱਕ ਲੇਡੀ ਕੋਲੋਂ ਸਨੈਚ ਕੀਤੀ ਸੀਗੀ 29 ਨਵੰਬਰ 2024 ਵਿੱਚ ਚਾਹਨ ਲਗਰ 골ਡ ਚੇਨ ਜਿਹੜੀ ਮੰਗਲ ਸੂਤਰ ਵੀ ਸਨੈਚ ਕੀਤਾ ਸੀ ਇਸ ਤੋਂ ਇਲਾਵਾ ਕਮਿਸ਼ਨਰੇਟ ਲੁਧਿਆਣੇ ਦੇ ਵਿੱਚ ਵੀ 13 ਅਕਤੂਬਰ ਇਸ ਸਾਲ ਦੇ ਵਿੱਚ ਹੀ ਇਹਨਾਂ ਨੇ ਇੱਕ ਲੇਡੀ ਕੋਲੋਂ gold chain ਜਿਹੜੀ 스내ਚ ਕੀਤੀ ਸੀ 22 ਅਕਤੂਬਰ ਨੂੰ ਵੀ ਇਹਨਾਂ ਨੇ ਇੱਕ ਜਿਹੜੀ gold chain ਕਨਵੈਂਟ ਸਕੂਲ ਜਿਹੜਾ ਥਾਣਾ ਨੰਬਰ 5 ਲੁਧਿਆਣੇ ਚ ਪੈਂਦਾ ਹੈ ਉਹਦੇ ਕੋਲੋਂ ਇਹਨਾਂ ਨੇ gold chain 스내ਚ ਕੀਤੀ ਸੀ 30 ਅਕਤੂਬਰ ਨੂੰ ਸੇਕ੍ਰੇਟ ਹਾਰਟ ਸਕੂਲ ਸਰਾਬਾ ਨਗਰ ਵਿੱਚੋਂ ਇਹਨਾਂ ਨੇ ਜਿਹੜਾ ਇੱਕ ਪਲਸਰ ਮੋਟਰਸਾਈਕਲ ਚੋਰੀ ਕੀਤਾ ਸੀ ਜੋ ਕਿ ਇਹਨਾਂ ਨੇ ਇਸ ਵਾਰਦਾਤ ਦੇ ਵਿੱਚ ਵੀ ਵਰਤਿਆ ਗਿਆ ਸੀਗਾ ਜੋ ਕਿ ਇਸ ਵਾਰਦਾਤ ਦੇ ਵਿੱਚ ਇਹਨਾਂ ਦੇ ਫੜੇ ਜਾਣ ਨਾਲ ਇਹ ਪਲਸਰ 200 सीसी ਵਾਲਾ ਮੋਟਰਸਾਈਕਲ ਵੀ ਰਿਕਵਰ ਹੋਇਆ ਹੈ ਇਹਦੇ ਨਾਲ ਇੱਕ ਮੰਗਲ ਸੂਤਰ ਤੇ ਦੋ ਜਿਹੜੀ ਚੈਨਾ ਇਹਨਾਂ ਨੇ ਸਨੇਚ ਕੀਤੀਆਂ ਸੀ ਉਹ ਵੀ ਅਸੀਂ ਰਿਕਵਰ ਕਰ ਲਿਆ ਹਨ ਇਸ ਤੋਂ ਇਲਾਵਾ ਇੱਕ ਇਹਨਾਂ ਦਾ ਸਨੇਚਿੰਗ ਦਾ ਮੁਕਦਮਾ ਰੋਪੜ ਦੇ ਵਿੱਚ ਵੀ ਦਰਜ ਹੋਇਆ ਹੈਗਾ ਥਾਣਾ ਨੰਗਲ ਦੇ ਵਿੱਚ ਅਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਥਾਣਾ ਨਾਲਾਗੜ ਦੇ ਵਿੱਚ ਇਹਨਾਂ ਨੇ 18 ਨਵੰਬਰ ਨੂੰ ਇੱਕ ਸਨੇਚਿੰਗ ਕੀਤੀ ਸੀ ਜ ਜਦੇ ਵਿੱਚ ਇੱਕ ਲੇਡੀ ਕੋਲੋਂ ਬੋਲਟੀਆਂ ਇਹਨਾਂ ਨੇ ਸਨੇਚ ਕੀਤੀ ਸੀ ਜਿਹੜਾ ਪੁਛਗਿੱਛ ਇਹ ਗੱਲ ਵੀ ਸਾਹਮਣੇ ਆਈ ਹੈ ਕਿ ਇਹ ਲੋਕਾਂ ਨੇ ਇੱਕ ਕਪੜਾ ਗੈਂਗ ਬਣਾਇਆ ਹੋਇਆ ਹੈ ਗੈਂਗ ਦੇ ਵਿੱਚ ਟੋਟਲ ਤਕਰੀਬਨ 76 ਮੁਕਦਮੇ ਟੋਟਲ ਗੈਂਗ ਦੇ ਉੱਤੇ ਸਨੇਚਿੰਗ ਦੇ ਦਰਜ ਹਨ ਮੋਡਸ ਆਪਰੇਂਡੀ ਸੀਗਾ ਕਿ ਇੱਕ ਇਲਾਕੇ ਵਿੱਚ ਕੁਝ ਸਨੇਚਿੰਗਸ ਕਰਕੇ ਇਮੀਡੀਏਟਲੀ ਸਨੇਚ ਕੀਤਾ ਹੋਆ ਜਿਹੜਾ ਜੋ ਵੀ ਵੈਲਿਊਏਬਲਸ ਹੈਗੇ ਆ ਇਮੀਡੀਏਟਲੀ ਇੱਕ ਇਸੇ ਬੰਦੇ ਰਾਹੀਂ ਵਾਪਸ ਸ਼ਾਮਲੀ ਆਪਣੇ ਜਿਹੜੇ ਅਕੰਪਲਿਸਿਸ ਹੈ ਉਹਨਾਂ ਕੋਲ ਭੇਜਦੇ ਸੀਗੇ ਅਤੇ ਫਿਰ ਮੁੜ ਕੇ ਕਿਸੇ ਹੋਰ ਸਟੇਟ ਦੇ ਵਿੱਚ ਜਿਹੜੀ ਇਹ ਸਨਾਚਿੰਗ ਦੀ ਵਾਰਦਾਤ ਕਰਦੇ ਸੀਗੇ ਅਸਰ ਕਿੰਨੇ ਗੈੰਗ ਜੁੜੇ ਸੀਗੇ ਇਸ ਗੈਂਗ ਦੇ ਵਿੱਚ ਜਿਹੜੀ ਇਨੀਸ਼ੀਅਲ ਪੜਤਾਲ ਦੇ ਵਿੱਚ ਇੱਕ ਹੋਰ ਬੰਦਾ ਜਿਹੜਾ ਫਿਗਰ ਹੋਇਆ ਕਪੂਰਥਲਾ ਪੁਲਿਸ ਵੱਲੋਂ ਇੱਕ ਸਪੈਸ਼ਲ ਟੀਮ ਜਿਹੜੀ ਨਿਯੁਕਤ ਕਰਕੇ ਜਿਹੜੀ ਸ਼ਾਮਲੀ ਚਿਲੇ ਵਿੱਚ ਭੇਜ ਦਿੱਤੀ ਗਈ ਹੈ ਜਿਹਦੇ ਵਿੱਚ ਡੂੰਘਾਈ ਨਾਲ ਪੜਤਾਲ ਵੀ ਕੀਤੀ ਜਾ ਰਹੀ ਹੈ ਤੇ ਅਸੀਂ ਉਮੀਦ ਕਰਦੇ ਹਾਂ ਕਿ ਹੋਰ ਵੀ ਜਿਹੜੇ ਇਹਦੇ ਗੈਂਗ ਮੈਂਬਰਸ ਜਿਨ੍ਹਾਂ ਨੇ ਇੱਥੇ ਕ੍ਰਾਈਮ ਕੀਤਾ ਹੈਗਾ ਅਤੇ ਜੋ ਇਹਨਾਂ ਨੇ ਸਨਾਚਿੰਗਸ ਜਿਹੜੇ ਵੈਲਿਊਏਬਲ ਸਨੇਚ ਕੀਤੇ ਆ ਉਹਨਾਂ ਦੀ ਵੀ ਰਿਕਵਰੀ ਹੋਊਗੀ ਜਿਹੜਾ ਸਮਾਨ ਸਨੇਚ ਕਰਦੇ ਸੀਗੇ ਉੱਥੇ ਜਾ ਕੇ ਵੇਚ ਦਿੰਦੇ ਸੀਗੇ ਜਾਂ ਡਰੱਗ ਵੀ ਯੂਜ਼ ਕਰਦੇ ਸੀ ਕਿਸ ਚੀਜ਼ ਦੇ ਕਰਦੇ ਸੀ ਇਹਦਾ ਕੋਈ ਸ਼ਾਮਲਿਆ ਨਹੀਂ ਬਿਲਕੁਲ ਜਿਵੇਂ ਕਿ ਮੈਂ ਦੱਸਿਆ ਸਾਡੀ ਟੀਮਸ ਆਲਰੇਡੀ ਸ਼ਾਮਲੀ ਦੇ ਵਿੱਚ ਡੂੰਘਾਈ ਨਾਲ ਯੂਪੀ ਪੁਲਿਸ ਦੇ ਨਾਲ ਰਲ ਕੇ ਇੱਕ ਵਧੀਆ ਜਿਹੜੀ ਡੂੰਘਾਈ ਨਾਲ ਤਫ਼ਤੀਸ਼ ਕਰ ਰਹੀ ਹੈਗੀ ਹੈ ਤੇ ਜਿੱਦਾਂ ਹੀ ਤਫ਼ਤੀਸ਼ ਦੀ ਜਿਹੜੀ ਡਿਟੇਲ ਸਾਹਮਣੇ ਆਉਂਦੀ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ ਲੋਕਲ ਵੀ ਕਿਸੇ ਤੋਂ ਇਨਫੋਰਮੇਸ਼ਨ ਇੱਥੇ ਕੋਈ ਲੋਕ ਵੀ ਲਿਖਿਆ ਹੈ ਅ ਬੇਸਿਕਲੀ ਇਹ ਏਰੀਆ ਆਪਣਾ ਚੇਂਜ ਕਰਦੇ ਰਹਿੰਦੇ ਸੀ ਤੇ ਇਹ ਗੁਰੇਸ ਕਰਦੇ ਸੀ ਕਿ ਲੋਕਲ ਕਿਸ ਨਾਲ ਕੰਟੈਕਟ ਬਣਾਉਣ ਤਾਂ ਮੰਗਲ ਦੇ ਉੱਤੇ ਜਿਹੜੇ 26 ਮਾਮਲੇ ਦਰਜ ਹੈ ਨੀਅਰ ਬਾਈ 3-4 ਸਾਲਾਂ ਤੋਂ ਜ਼ਿਆਦਾ ਸਟਾਰਟਿੰਗ ਹੋਣੀ ਸੀ 2015 ਵਰਤੀ ਸੀ ਉਸ ਟਾਈਮ ਕੋਈ ਨੇ ਸਟਾਰਟ ਹੋਇਆ ਜਾਂ ਉਸ ਤੋਂ ਪਹਿਲੇ ਕੁਝ ਬਾਰੇ ਕੋਈ ਮਾਮਲੇ ਹੋ ਗਏ ਇਨਵੈਸਟੀਗੇਸ਼ਨ ਏਟ ਇਜ਼ ਅ ਮੈਟਰ ਆਫ ਇਨਵੈਸਟੀਗੇਸ਼ਨ ਅਸੀਂ ਕਲੀਅਰਲੀ ਨਹੀਂ ਦੱਸ ਸਕਦੇ ਮਤਲਬ ਇਹਨਾਂ ਨੂੰ ਕਹਿੰਦਾ ਪ੍ਰੈਸ ਕਿ ਤਰੀਕੇ ਨਾਲ ਇਨਾਂ ਨੂੰ ਜਿਵੇਂ ਕਿ ਮੈਂ ਦੱਸਿਆ ਹਿਊਮਨ ਇੰਟੈਲੀਜੈਂਸ ਅਤੇ ਸੀਸੀਟੀਵੀ ਫੁਟੇਜਸ ਨੂੰ ਟਰੈਕ ਕਰਕੇ ਅਸੀਂ ਇਹਨਾਂ ਨੂੰ ਟ੍ਰੇਸ ਕੀਤਾ ਹੈਗਾ ਆ ਇਹਦੇ ਵਿੱਚ ਅਸੀਂ ਅੱਜ ਇਹਨਾਂ ਨੂੰ ਜੱਜ ਸਾਹਿਬ ਕੋਲ ਪੇਸ਼ ਕਰਕੇ ਜਿਹੜਾ ਇਹਨਾਂ ਦਾ 4 ਦਿਨ ਦਾ ਅਸੀਂ ਰਿਮਾਂਡ ਵੀ ਲੈ ਲਿਆ ਹੈਗਾ ਤਾਂ ਇਹਨਾਂ ਦੀ ਹੁਣ ਹੋਰ ਡੂੰਘਾਈ ਨਾਲ ਜਿਹੜੀ ਜਿਹੜੀ ਪੁੱਛ ਪੜਤਾਲ ਕਰਕੇ ਤਫ਼ਤੀਸ਼ ਨੂੰ ਅੱਗੇ ਬਤਾਵਾਂ ਕਿ ਕਿੰਨੀਆਂ ਸਟੇਟਾਂ 'ਚ ਵਾਰਦਾਤਾਂ ਕਰ ਚੁੱਕੀਆਂ ਇਹ ਤਕਰੀਬਨ 7 ਤੋਂ 8 ਸਟੇਟਾਂ 'ਚ ਜਿਹੜੀ ਵਾਰਦਾਤਾ ਕਰ ਚੁੱਕੀਆਂ ਹੈ ਇਨਕਲੂਡਿੰਗ ਪੰਜਾਬ ਹਰਿਆਣਾ ਦਿੱਲੀ ਯੂਪੀ ਆ ਜਿਹੜਾ ਤੇਲੰਗਾਨਾ ਅ ਅਤੇ ਮਹਾਰਾਸ਼ਟra ਤੇ ਹੋਰ ਹੋਰ ਸਟੇਟਸ ਜਿਹੜੇ ਹੈਗੇ ਉੱਥੇ ਇਹਨਾਂ ਨੇ ਵਾਰਦਾਤਾ ਕੀਤੀ ਹੈ ਜਿਹੜੇ ਵਾਰਦਾਤਾ ਕਰਦੇ ਸੀ ਕਿ ਇਹ ਸਿਰਫ ਚੰਨੀ ਕੋਈ ਕੁਝ ਇਦਾਂ ਦੀ ਵਾਰਦਾਤਾ ਹੈ ਕੋਈ ਵੱਡੀ ਵਾਰਦਾਤਾ ਨਹੀਂ ਜਾਂਦੇ ਨਹੀਂ ਬਿਲਕੁਲ ਹਜੇ ਤਾਂ ਜਿਹੜੇ ਇਹਨਾਂ ਦੇ ਮੁਕਦਮੇ ਸਾਹਮਣੇ ਆ ਪ੍ਰਾਇਮਰੀਲੀ ਗੈਂਗ ਜਿਹੜਾ ਸਨੇਚਿੰਗਸ ਦੇ ਵਿੱਚ ਹੀ ਇਨਵੋਲਡ ਹੈਗਾ ਬਟ ਇਹ ਤੋਂ ਵੀ ਨਾ ਨਹੀਂ ਕੀਤਾ ਜਾ ਸਕਦਾ ਕਿ ਇਹ ਕੋਈ ਵੱਡੀ ਵਾਰਦਾਤਾ ਇਹਨਾਂ ਨੇ ਨਹੀਂ ਕੀਤੀ ਹੈ ਉਹ ਅਸੀਂ ਉਹਦੀ ਪੜਤਾਲ ਕਰ ਰਹੇ ਹਾਂ